ਆਪਾਂ roti ਬਣਾਉਂਦੇ ਹਾਂ ਤਾਂ ਉਹ ਪਤਲੀ ਬਹੁਤ ਬਣਾਉਣ ਲੱਗ ਗਏ ਲੋਕ roti.
ਜੀ।
ਉਹ ਪਤਲੀ roti ਦੇ ਵਿੱਚ ਫਾਈਬਰ ਨਹੀਂ ਰਹਿੰਦਾ, ਉਹ ਸੜ ਜਾਂਦਾ। ਕਿ ਜਿੰਨਾ ਤੁਹਾਡੀ ਕਾਰ 'ਚ ਤੇਲ ਹੋਏਗਾ, ਉਨੀ ਚੱਲੇਗੀ ਨਾ।
ਜੀ।
ਤੇ ਜੇ ਤੁਸੀਂ ਰੋਟੀਆਂ ਜ਼ਿਆਦਾ ਖਾਧੀਆਂ ਹੋਣਗੀਆਂ ਤਾਂ ਸਰੀਰ ਜ਼ਿਆਦਾ ਹੀ ਚੱਲੇਗਾ। ਤੇ ਉਹ ਖਾਈ ਚੱਲਣ, ਜਿੰਨੀ ਡਾਈਟ ਵੱਧਦੀ ਹੈ, ਜਿਹੜਾ ਨਰੋਈ ਸਿਹਤ ਨੂੰ ਅਡਾਪਟ ਕਰਦਾ ਹੈ, ਉਹਦੀ ਡਾਈਟ ਵੱਧ ਜਾਂਦੀ ਹੈ। ਮੇ- ਨ- ਮੋਟੀ ਰੋਟੀ ਧੁੰਨੀ ਘਿਓ, ਨਰੋਈ ਸਿਹਤ ਦੀਆਂ ਸਾਵਧਾਨੀਆਂ ਤੇ ਸ਼ੁੱਧ ਸਰ੍ਹੋਂ ਦਾ ਤੇਲ ਤੇ ਦੇਸੀ ਅਨਾਜ, ਇਹ ਚਾਰ ਪਾਰਟਸ ਨਾਲ ਮਿਲ ਕੇ ਸਾਡਾ ਇਹ ਨਰੋਈ ਸਿਹਤ ਕੰਪਲੀਟ ਹੁੰਦਾ।
ਜੀ।
ਅੱਜ ਅਸੀਂ ਕਲਪਨਾ ਹੀ ਨਹੀਂ ਕਰ ਸਕਦੇ ਵੀ ਹੈਂਡ ਪੰਪ ਲੱਗਿਆ ਹੋਵੇ ਤਾਂ ਉਹਨੂੰ ਗੇੜੀਏ ਤੇ ਪਾਣੀ ਪੀ ਲਈਏ ਔਰ ਸਾਨੂੰ ਤੰਗ ਨਾ ਕਰੇ, ਪਾਣੀ ਨੂੰ ਤੰਗ ਕਰਦਾ ਉਹ। ਤਾਂ ਉਹਦਾ ਰੀਜ਼ਨ ਅਸੀਂ ਜਿੰਨਾ ਮੰਨ ਲਓ ਇਹਨੂੰ ਐਨਾਲਾਈਜ਼ ਕਰਨਾ ਚਾਹੀਏ, ਸਾਡੇ ਕੋਲ ਇੱਕੋ ਇੱਕ ਜਵਾਬ ਨਿਕਲੂਗਾ ਵੀ ਇਹ ਸਰਫ ਹੈ, ਇਹਦੇ ਜ਼ਿੰਮੇਵਾਰ ਨੇ।
ਜੀ।
ਸਾਡੇ ਛੱਪੜ ਸਾਫ਼ ਸੁਥਰੇ ਹੁੰਦੇ ਸੀ, ਆਪਾਂ ਉਹਨਾਂ ਨੂੰ ਦੇਖੀਏ ਅੱਜ ਬੜੇ ਬੁਰੇ ਹਾਲਾਤਾਂ ਨੇ।
ਜੀ।
ਤਾਂ ਉਹ ਜਿਹੜਾ ਸਰਫ ਹੈ, ਇੱਕ ਕੈਮੀਕਲ ਕੰਪਾਊਂਡ ਹੈ, ਇਹ ਨਾਨ ਰਿਵਰਸੀਬਲ ਕੰਪਾਊਂਡ, ਇੱਕ ਵਾਰੀ ਪਾਣੀ 'ਚ ਮਿਲ ਗਿਆ ਰਹੂਗਾ, ਉਹ ਚਲਾ ਗਿਆ ਸਾਡੇ ਗਰਾਊਂਡ ਵਾਟਰ 'ਚ। food ਦੇ ਵਿੱਚ ਬਹੁਤ ਸਾਰੇ ਤੱਤ ਗੁੰਮ ਹੋ ਗਏ ਨੇ। ਕਿਉਂ ਗੁੰਮ ਹੋ ਗਏ ਨੇ? ਕਿਉਂਕਿ ਉਹ ਹਾਈਬ੍ਰਿਡ ਨੇ। ਹੁਣ ਪੂਰੀ ਦੁਨੀਆ 'ਚ ਹਾਈਬ੍ਰਿਡ ਬੀਜਿਆ ਜਾਂਦਾ। ਅਮਰੀਕਾ ਦੇ ਹਾਈਬ੍ਰਿਡ ਬੀਜਿਆ ਜਾਂਦਾ, ਉਹਨਾਂ ਕੋਲ ਸਾਡੇ ਨਾਲੋਂ ਕਿਤੇ ਜ਼ਿਆਦਾ ਵੱਡੀਆਂ ਲੈਬ ਫੈਸਿਲਿਟੀਆਂ ਨੇ।
ਜੀ।
ਉਹਨਾਂ ਨੇ ਹਾਈਬ੍ਰਿਡ ਬਣਾਏ, ਬਿਮਾਰੀਆਂ ਹੋਈਆਂ, ਉਹਨਾਂ ਨੇ ਬਿਮਾਰੀਆਂ ਦਾ ਇਲਾਜ ਕਰਨ ਲਈ ਮਸ਼ੀਨਾਂ ਜਾਂ ਦਵਾਈਆਂ ਬਣਾਈਆਂ। ਉਹਨਾਂ ਨੇ ਕਦੇ ਇਸ ਗੱਲ ਨੂੰ ਨਹੀਂ ਸਮਝਿਆ ਵੀ ਸਾਡੀ ਕਣਕ ਦੇ ਵਿੱਚ ਤੱਤ ਨਹੀਂ ਹੈ।
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਅਕਸਰ ਹੀ ਅਸੀਂ ਸਿਹਤ ਦੀ ਗੱਲ ਕਰਦੇ ਹਾਂ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਅ, ਜੇਕਰ ਸਿਹਤ ਚੰਗੀ ਹੈ ਤਾਂ ਸਾਰਾ ਕੁਝ ਠੀਕ ਹੈ, ਜੇਕਰ ਤੁਹਾਡੀ ਸਿਹਤ ਠੀਕ ਨਹੀਂ ਹੈ ਤਾਂ ਉਸ ਸਮੇਂ ਪੈਸਾ ਜਿਹੜਾ ਉਹ ਵੀ ਮੈਟਰ ਨਹੀਂ ਕਰਦਾ। ਪਰ ਸਿਹਤ ਨੂੰ ਠੀਕ ਕਿਵੇਂ ਕਰਨਾ, ਸਾਰਿਆਂ ਦੀ ਵੱਖ-ਵੱਖ ਰਾਏ ਹੁੰਦੀ ਹੈ। ਪਰ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਜੋ ਮਹਿਮਾਨ ਜੁੜੇ ਨੇ, ਉਹਨਾਂ ਨੇ ਨਰੋਈ ਸਿਹਤ ਮਿਸ਼ਨ ਨਾਮ ਦਾ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ। ਤਕਰੀਬਨ ਪੰਜ ਸਾਲ ਪਹਿਲਾਂ ਇਹ ਸ਼ੁਰੂ ਹੋਇਆ ਸੀ ਔਰ ਜੇਕਰ ਇਸ ਦੀ ਅਸੀਂ ਟੈਗਲਾਈਨ ਦੀ ਗੱਲ ਕਰੀਏ ਤਾਂ ਮੋਟੀ ਰੋਟੀ ਧੁੰਨੀ ਚ ਘਿਓ ਤੇ ਜ਼ਿੰਦਗੀ ਦੇ ਨਜ਼ਾਰੇ ਲਓ, ਇਹਨਾਂ ਦੀ ਟੈਗਲਾਈਨ ਹੈ। ਅ, ਤਾਂ ਆਪਾਂ ਇਹਨਾਂ ਤੋਂ ਜਾਣਾਂਗੇ ਕਿ ਜਿਹੜੀ ਇਹਨਾਂ ਦੀ ਟੈਗਲਾਈਨ ਹੈ ਕਿਵੇਂ ਕੰਮ ਕਰਦੀ ਹੈ, ਪੂਰਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹ ਕੀ ਹੈ ਤੇ ਕਿਸ ਤਰ੍ਹਾਂ ਉਹਨਾਂ ਵੱਲੋਂ ਲੋਕਾਂ ਨੂੰ ਗਾਈਡ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਤੁਸੀਂ ਸਿਹਤਮੰਦ ਰਹਿ ਸਕਦੇ ਹੋ। ਮੇਰੇ ਨਾਲ ਜੁੜੇ ਨੇ ਸੰਜੀਵ ਸੇਤੀਆ ਜੀ ਤੇ ਸੁਖਪਾਲ ਕੌਰ। ਸਰ ਔਰ ਮੈਡਮ, ਤੁਹਾਡਾ ਦੋਨਾਂ ਦਾ ਧੰਨਵਾਦ ਕਰਦੇ ਹਾਂ ਜੀ। ਸਰ, ਸਭ ਤੋਂ ਪਹਿ- ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਿਹੜੀ ਟੈਗਲਾਈਨ ਹੈ, ਤੁਸੀਂ ਮੈਨੂੰ ਉਹਦੇ ਬਾਰੇ ਦੱਸੋ ਕਿ ਮਤਲਬ ਕਿਸ ਤਰ੍ਹਾਂ ਤੁਹਾਡੀ ਜਿਹੜੀ ਇਹ ਟੈਗਲਾਈਨ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਤੁਸੀਂ ਦੱਸਿਆ ਫੇਮਸ ਵੀ ਕਾਫੀ ਹੋਈ ਹੈ, ਤੇ ਕਿਵੇਂ ਕੰਮ ਕਰਦੀ ਹੈ ਇਹ?
ਇਹਦਾ ਜੇ ਆਪਾਂ ਸਾਇੰਸ ਦੇਖੀਏ ਨਾ, ਇਹ ਬੜੀ ਸਿੰਪਲ ਜਿਹੀ ਹੈ।
ਜੀ।
ਵੀ ਇਹਨੂੰ ਮੈਂ ਮੇਰੇ ਖਿਆਲ 'ਚ ਘੱਟੋ ਘੱਟ ਇੱਕ ਹਜ਼ਾਰ ਵਾਰ ਅਲੱਗ-ਅਲੱਗ ਅ, ਮਾਧਿਅਮ ਨਾਲ ਲੋਕਾਂ ਨੂੰ ਦੱਸ ਚੁੱਕਿਆ, ਲੋਕਾਂ ਨੇ ਇਹਨੂੰ ਅਪਣਾਇਆ ਔਰ ਇਹਨੂੰ ਮਤਲਬ ਰਿਜ਼ਲਟਫੁਲ ਪਾਇਆ।
ਜੀ।
ਤਾਂ ਉਹਦੇ 'ਚ ਕੀ ਹੈ ਕਿ ਜਦੋਂ ਆਪਾਂ roti ਬਣਾਉਂਦੇ ਹਾਂ ਤਾਂ ਉਹ ਪਤਲੀ ਬਹੁਤ ਬਣਾਉਣ ਲੱਗ ਗਏ ਲੋਕ roti.
ਜੀ।
ਉਹ ਪਤਲੀ ਰੋਟੀ ਦੇ ਵਿੱਚ ਫਾਈਬਰ ਨਹੀਂ ਰਹਿੰਦਾ, ਉਹ ਸੜ ਜਾਂਦਾ।
ਹੂੰ।
ਇਸ ਚੀਜ਼ ਨੂੰ ਮੈਂ ਮਹਿਸੂਸ ਕੀਤਾ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਉਹ ਫਿਰ ਮੈਂ ਘਰੇ ਮੋਟੀ ਰੋਟੀ ਬਣਾਉਣੀ ਸ਼ੁਰੂ ਕੀਤੀ, ਤਾਂ ਉਹਦੇ ਨਾਲ ਮੈਨੂੰ ਪੋਜ਼ੀਟਿਵ ਰਿਜ਼ਲਟ ਮਿਲੇ।
ਜੀ। ਹੂੰ। ਜੀ।
ਫਿਰ ਮੈਂ ਆਲੇ ਦੁਆਲੇ ਫਰੈਂਡ ਸਰਕਲ ਨੂੰ ਕਿਹਾ ਵੀ ਤੁਸੀਂ ਵੀ ਟਰਾਈ ਕਰਕੇ ਮੈਨੂੰ ਇਹਦਾ ਰਿਜ਼ਲਟ ਦੱਸੋ।
ਹੂੰ।
ਗਰੀਬ ਲੋਕਾਂ ਨੂੰ ਕਿਹਾ ਜਿਹੜੇ ਸੀ ਵੀ ਤੁਸੀਂ ਹੁਣ ਥੋੜ੍ਹੀ ਜਿਹੀ ਰੋਟੀ ਮੋਟੀ ਕਰੋ, ਦੱਸੋ।
ਜੀ।
ਚਲੋ ਜੀ, ਰਿਜ਼ਲਟ ਪੋਜ਼ੀਟਿਵ ਆਏ।
ਹੂੰ।
ਫਿਰ ਉਹ ਕਰਦੇ ਕਰਾਉਂਦੇ ਜਦੋਂ ਮੈਨੂੰ ਯਕੀਨ ਹੋ ਗਿਆ ਵੀ ਹਾਂ ਵੀ ਇਹ ਸਾਈਜ਼ ਦੀ ਰੋਟੀ, ਇਸ ਭਾਰ ਦੀ ਰੋਟੀ ਬਿਹਤਰੀਨ ਹੁੰਦੀ ਹੈ, ਤਾਂ ਮੈਂ ਉਹ ਲੋਕਾਂ ਨੂੰ ਸੁਜੈਸਟ ਕਰਨਾ ਸ਼ੁਰੂ ਕਰਤਾ।
ਜੀ।
ਅਤੇ ਉਹਦੇ ਨਾਲ ਮਤਲਬ ਬੇਅੰਤ ਪ੍ਰੋਬਲਮ ਜਿਹੜੀਆਂ ਪੇਟ ਨਾਲ ਜੁੜੀਆਂ ਨੇ, ਉਹ ਠੀਕ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ।
ਤਾਂ ਫਿਰ ਅਪ੍ਰੈਲ ਦੋ ਹਜ਼ਾਰ ਵੀਹ 'ਚ ਮੈਂ ਜਦੋਂ ਕਰੋਨਾ ਦੀ ਫਸਟ ਵੇਵ ਸੀ, ਤਾਂ ਮੈਂ ਮੋਬਾਈਲ ਦੇ ਉੱਪਰ ਟਾਈਪਿੰਗ ਕਰਨੀ ਸਿੱਖੀ, ਫ੍ਰੀ ਟਾਈਮ ਸੀਗੇ, ਤੋਂ ਟਾਈਪਿੰਗ ਦੌਰਾਨ ਫਿਰ ਮੈਂ ਫੇਸਬੁੱਕ ਨਾਲ ਜੁੜਿਆ ਅਤੇ ਉਹਦੇ 'ਚ ਲੋਕਾਂ ਨੂੰ ਦੱਸਿਆ ਕਿ ਤੁਸੀਂ ਮੋਟੀ ਰੋਟੀ ਖਾਓ, health ਗਰੁੱਪਸ 'ਚ ਜੁੜੇ, ਤਾਂ ਉਹ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਕਰਕੇ ਦੇਖਿਆ, ਉਹ ਬੜੇ ਖੁਸ਼ ਹੋਏ ਅਤੇ ਉਹਨਾਂ ਨੂੰ ਜਿਹੜੇ ਰਿਜ਼ਲਟ ਮਿਲੇ, ਉਹਨਾਂ ਨੇ ਕਰਿਆ, ਅਤੇ ਉਸ ਤੋਂ ਬਾਅਦ ਤਾਂ ਫਿਰ ਇਹ ਵੱਧਦਾ ਹੀ ਗਿਆ ਅਤੇ ਇਹ ਆਲ ਓਵਰ ਵਰਲਡ ਦੇ ਵਿੱਚ ਗੱਲ ਫੈਲ ਗਈ ਵੀ ਜਿਹੜੇ ਲੋਕ ਮੇਰੇ ਨਾਲ ਫੇਸਬੁੱਕ ਦੇ ਰਾਹੀਂ ਜਾਂ ਦੂਜਿਆਂ ਨਾਲ ਅਗਾਂਹ ਤੋਂ ਅਗਾਂਹ ਜਾਂ ਸਾਡੇ ਕੈਂਪਾਂ ਦੇ ਵਿੱਚ ਆਏ ਜਾਂ YouTube channel ਦੇ ਉੱਪਰ ਆਏ, ਤਾਂ ਉਹ ਉਹਨਾਂ ਨੇ ਕਰਕੇ ਦੇਖਿਆ ਔਰ ਇਹਨੂੰ ਫਰੂਟਫੁਲ ਪਾਇਆ।
ਜੀ। ਹੂੰ। ਜੀ। ਹੂੰ। ਹੂੰ। ਜੀ। ਹੂੰ। ਜੀ। ਹੂੰ। ਜੀ।
ਅਤੇ ਮੋਟੀ ਰੋਟੀ ਦਾ ਜਿਹੜਾ ਰਿਜ਼ਲਟ ਹੈ, ਉਹ ਹੰਡਰਡ ਪਰਸੈਂਟ ਲੋਕਾਂ ਨੇ, ਕੋਈ ਵੀ ਬੰਦਾ ਜਾਂ ਨਹੀਂ ਮਿਲਿਆ ਕਹਿਣ ਵਾਲਾ ਵੀ ਮੈਂ ਮੋਟੀ ਰੋਟੀ ਖਾਧੀ ਅਤੇ ਮੈਨੂੰ ਕੋਈ ਫਾਇਦਾ ਨਹੀਂ ਹੋਇਆ।
ਹੂੰ। ਹੂੰ। ਹੂੰ।
ਕਣਕ ਦੀ ਮੋਟੀ ਰੋਟੀ, ਇਹ ਨਹੀਂ ਵੀ ਤੁਸੀਂ ਅਦਰ ਅਨਾਜ ਦੀ ਲੈ ਲਓ, ਕਣਕ ਦੀ ਮੋਟੀ ਰੋਟੀ।
ਜੀ। ਹੂੰ।
ਉਸੇ ਸੀਰੀਜ਼ ਦੇ ਵਿੱਚ ਇੱਕ ਰਿਸਟ੍ਰਿਕਸ਼ਨ ਨਾਲ ਆਇਆ ਕਿ ਤੁਸੀਂ ਧੁੰਨੀ 'ਚ ਘਿਓ ਲਗਾਉਣਾ, ਤਾਂ ਉਹ ਜਦੋਂ ਇਹ ਕੰਪਲੀਟ ਹੋਇਆ ਤਾਂ ਫਿਰ ਇਹਦਾ ਆਪਾਂ ਜਿਹੜਾ ਸਲੋਗਨ ਹੈ ਉਹ ਬਣਾਇਆ, ਮੋਟੀ ਰੋਟੀ ਧੁੰਨੀ 'ਚ ਘਿਓ, ਜ਼ਿੰਦਗੀ ਦੇ ਨਜ਼ਾਰੇ ਲਓ।
ਹੂੰ। ਜੀ।
ਤਾਂ ਲੋਕ ਮੈਨੂੰ ਜਾਣਦੇ ਹੀ ਜ਼ਿਆਦਾਤਰ ਮੋਟੀ ਰੋਟੀ ਵਾਲਾ ਜਾਂ ਧੁੰਨੀ 'ਚ ਘਿਓ ਵਾਲਾ।
ਹੂੰ। ਹੂੰ।
ਅਤੇ ਲੇਟਰ ਔਨ ਹੁਣ ਤਾਂ ਲੋਕ ਇੱਕ ਦੂਜੇ ਨੂੰ ਦੱਸ ਦੱਸ ਕੇ ਬਹੁਤ ਦੂਰ ਤੱਕ, ਕਿਸੇ ਨੇ ਭਾਰ ਘਟਾ ਲਿਆ, ਕਿਸੇ ਨੇ ਵਧਾ ਲਿਆ, ਕਿਸੇ ਨੇ ਸ਼ੂਗਰ ਠੀਕ ਕਰ ਲਈ, ਕਿਸੇ ਨੇ ਥਾਇਰਾਇਡ ਠੀਕ ਕਰ ਲਿਆ, ਕਿਸੇ ਨੇ ਗੋਡੇ ਠੀਕ ਕਰ ਲਏ।
ਜੀ। ਮਤਲਬ ਕੋਈ ਵੀ ਸਮੱਸਿਆ ਹੈ ਤਾਂ ਉਹਨਾਂ ਸਾਰਿਆਂ ਦਾ ਹੱਲ ਹੈ ਮੋਟੀ ਰੋਟੀ।
ਕੋਈ ਹਾਂਜੀ, ਮੋਟੀ ਰੋਟੀ ਬੇਸਿਕਲੀ ਬਿਮਾਰੀਆਂ ਦਾ ਕਾਰਨ, ਪਹਿਲਾ ਕਾਰਨ ਪਤਲੀ ਰੋਟੀ।
ਜੀ। ਜੀ, ਕਿਉਂਕਿ ਹੁਣ ਇੱਕ ਟ੍ਰੈਂਡ ਜਿਹਾ ਬਣ ਗਿਆ ਨਾ ਕਿ ਲੋਕ ਇਹ ਸਮਝਦੇ ਕਿ ਨਹੀਂ, ਜਿਹੜੀ ਪਤਲੀ ਰੋਟੀ ਆ ਉਹੀ ਹੋਣੀ ਚਾਹੀਦੀ ਹੈ, ਕੋਈ ਗੈਸਟ ਆਇਆ ਚੰਗੀ ਨਹੀਂ ਲੱਗਦੀ, ਕੀ ਕਹਿਣਗੇ।
ਉਹ ਫਿਰ ਇਹ ਐਕਚੁਅਲੀ ਨਾ ਲੋਕਾਂ ਨੂੰ ਲੱਗਦਾ ਕਿ ਮੋਟੀ ਰੋਟੀ ਖਾਵਾਂਗੇ ਤਾਂ ਸਵਾਦ ਨਹੀਂ ਲੱਗਣੀ।
ਹੂੰ।
ਫਿਰ ਜਦੋਂ ਦੋ ਤਿੰਨ ਦਿਨ ਖਾ ਲੈਂਦੇ, ਫਿਰ ਉਹਨਾਂ ਨੂੰ ਸਮਝ ਆਉਂਦਾ ਵੀ ਸਵਾਦ ਤਾਂ ਇਸੇ 'ਚ ਹੀ ਹੈ।
ਜੀ।
ਜਿਹਨੇ ਇੱਕ ਵਾਰੀ ਖਾ ਲਈ, ਫਿਰ ਉਹ ਪਤਲੀ ਨਹੀਂ ਖਾ ਸਕਦਾ।
ਹੂੰ। ਤੇ ਸਰ ਇਹਨਾਂ ਦੀ ਕੁਆਂਟੀਟੀ, ਜਿਵੇਂ ਕੋਈ ਅਗਰ ਦਿਨ ਦੇ ਵਿੱਚ ਛੇ ਜਾਂ ਸੱਤ ਫੁਲਕੇ ਖਾਂਦਾ ਹੈ, ਤੁਸੀਂ ਕਹਿੰਦੇ ਹੋ ਕਿ ਮੋਟੀ ਰੋਟੀ ਖਾਣੀ ਚਾਹੀਦੀ ਹੈ, ਤਾਂ ਜਿਵੇਂ ਸੱਤ ਫੁਲਕੇ ਖਾਣ ਵਾਲਾ ਕਿੰਨੀ ਰੋਟੀ ਲੈ ਸਕਦਾ ਹੈ?
ਇਹ ਨਾ ਦੇਖੋ, ਮੈਂ ਫਿਰ ਕਹਾਂਗਾ ਵੀ ਇਹ ਗੱਲਾਂ ਨਾ ਮੈਂ ਹਜ਼ਾਰਾਂ ਵਾਰ ਕਰ ਚੁੱਕਿਆ ਔਰ ਤੁਹਾਡੇ ਜਿਹੜੇ ਵਿਊਅਰਸ ਨੇ ਇਹਨਾਂ ਨੇ ਵੀ ਸੁਣੀਆਂ ਹੋਈਆਂ।
ਹੂੰ। ਹੂੰ।
ਤਾਂ ਆਪਾਂ ਇਹ ਜਦੋਂ ਕਰਨਗੇ, ਜੇ ਮੰਨ ਲਓ ਇਹਦੇ ਬਾਰੇ ਮੈਂ ਇੱਕ ਸਿੰਪਲ ਜਿਹੀ ਗੱਲ ਕਹਿ ਦਿੰਦਾ ਕਿ ਜਿੰਨਾ ਤੁਹਾਡੀ ਕਾਰ 'ਚ ਤੇਲ ਹੋਏਗਾ ਉਨੀ ਚੱਲੇਗੀ ਨਾ।
ਹੂੰ। ਜੀ।
ਤੇ ਜੇ ਤੁਸੀਂ ਰੋਟੀਆਂ ਜ਼ਿਆਦਾ ਖਾਧੀਆਂ ਹੋਣਗੀਆਂ ਤਾਂ ਸਰੀਰ ਜ਼ਿਆਦਾ ਹੀ ਚੱਲੇਗਾ।
ਹੂੰ।
ਤੇ ਉਹ ਖਾਈ ਚੱਲਣ, ਜਿੰਨੀ ਡਾਈਟ ਵੱਧਦੀ ਹੈ, ਜਿਹੜਾ ਨਰੋਈ ਸਿਹਤ ਨੂੰ ਅਡਾਪਟ ਕਰਦਾ ਉਹਦੀ ਡਾਈਟ ਵੱਧ ਜਾਂਦੀ ਹੈ।
ਹੂੰ। ਜੀ।
ਠੀਕ ਹੈ ਜੀ, ਮਤਲਬ ਐਂ ਕਹਿ ਲਓ ਵੀ ਘਰੇ ਲੇਡੀਜ਼ ਔਖੀਆਂ ਹੁੰਦੀਆਂ ਵੀ ਦੁੱਗਣੇ ਤਿਗਣੇ ਫੁਲਕੇ ਬਣਾਉਣੇ ਪੈ ਜਾਂਦੇ ਆ, ਡਾਈਟ ਵੱਧ ਜਾਂਦੀ ਲੋਕਾਂ ਦੀ, ਕਿਚਨ ਦਾ ਖਰਚਾ ਵੱਧ ਜਾਂਦਾ।
ਹੂੰ। <laughs> ਜੀ। ਜੀ।
ਇਹੀ ਇਹਦਾ ਨੁਕਸਾਨ ਹੈ ਵੀ ਤੁਹਾਡਾ ਖਰਚਾ ਵੱਧ ਜੂਗਾ।
ਹੂੰ। ਜੀ।
ਚਲੋ
ਔਰ ਜਿਹੜਾ ਸਰ ਤੁਹਾਡਾ ਨਰੋਈ ਸਿਹਤ ਮਿਸ਼ਨ ਹੈ, ਤੁਸੀਂ ਕਿਹਾ ਕਿ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਹੈ, ਇਹਦੇ ਵਿੱਚ ਕਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਗਾਈਡ ਕਰਦੇ ਹੋ?
ਇਹਦੇ ਜੀ ਸਭ ਤੋਂ ਪਹਿਲਾਂ ਮੈਂ ਫੇਸਬੁੱਕ ਰਾਹੀਂ ਕਰਦਾ ਰਿਹਾ, ਪ੍ਰਤੀਲਿਪੀ ਐਪ ਉੱਪਰ ਮੈਂ ਬੁੱਕ ਲਿਖੀ ਹੈ।
ਹੂੰ। ਜੀ।
ਉਸ ਤੋਂ ਬਾਅਦ ਫਿਰ ਅਸੀਂ YouTube ਦੇ ਉੱਪਰ ਬਣਾਏ, ਫਿਰ ਕੁਛ ਲੋਕ ਮੇਰੇ ਨਾਲ ਜੁੜੇ ਹੋਏ ਸੀ, ਉਹਨਾਂ ਨੇ YouTube 'ਤੇ ਬਣਾਏ, ਅਤੇ ਫਿਰ ਉਸ ਤੋਂ ਬਾਅਦ ਅਸੀਂ ਕੈਂਪਸ ਲਗਾਉਣੇ ਸ਼ੁਰੂ ਕੀਤੇ।
ਹੂੰ। ਜੀ।
ਤਾਂ ਚਾਰ ਸਾਢੇ ਚਾਰ ਸਾਲ ਲਗਾਤਾਰ ਕੈਂਪਸ ਲੱਗਦੇ ਰਹੇ, ਹਰ ਮਹੀਨੇ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ।
ਹੂੰ।
ਤਾਂ ਉਹ ਬੜਾ ਰੌਲਾ ਰੂਲਾ ਪਾ ਕੇ ਲੋਕਾਂ ਨੂੰ ਇਕੱਠਾ ਕਰਨਾ ਪੈਂਦਾ ਸੀ, ਖਰਚਾ ਬਹੁਤ ਹੁੰਦਾ ਸੀ।
ਜੀ।
ਅਤੇ ਉਹ ਲੋਕਾਂ ਨੂੰ ਜਿਵੇਂ ਫੇਸਬੁੱਕ ਵਾਲਾ ਜਿਹੜਾ ਹੁੰਦਾ ਉਹ ਜ਼ਮੀਨ ਨਾਲ ਨਹੀਂ ਜੁੜਿਆ ਹੁੰਦਾ।
ਹੂੰ।
ਮੈਂ ਵੇਖਿਆ ਜਿਹੜਾ ਬੰਦਾ ਫੇਸਬੁੱਕ 'ਤੇ ਉਹਦੀ ਗੱਲ ਆਮ ਬੰਦਾ ਸੁਣ ਕੇ ਰਾਜੀ ਨਹੀਂ, ਦੋ ਦੁਨੀਆਂ ਵੱਖਰੀਆਂ ਵੱਖਰੀਆਂ ਨੇ।
ਜੀ। ਹੂੰ।
ਤਾਂ ਉਹ ਫਿਰ ਉਹ ਜਿਹੜੇ ਲੋਕ ਮੈਨੂੰ ਨਹੀਂ ਜਾਣਦੇ ਸੀ ਜਾਂ ਨਰੋਈ ਸਿਹਤ ਮਿਸ਼ਨ ਨੂੰ ਨਹੀਂ ਜਾਣਦੇ ਸੀ, ਉਹਨਾਂ ਨੂੰ ਜੋੜਨ ਲਈ ਅਸੀਂ ਕੈਂਪਸ ਲਗਾਏ।
ਹੂੰ।
ਉਹਦੇ ਲਈ ਅਸੀਂ ਜਿਵੇਂ ਲਾਊਡ ਸਪੀਕਰ 'ਤੇ ਮਸ਼ਹੂਰੀ ਕਰਨੀ ਵੀ ਜੀ ਫਲਾਣੇ ਦਿਨ ਤੁਹਾਡੇ ਸ਼ਹਿਰ 'ਚ ਕੈਂਪ ਲੱਗੂਗਾ, ਤਾਂ ਉਹ ਅਨਾਊਂਸਮੈਂਟ ਕਰਕੇ ਲੋਕਾਂ ਨੂੰ ਇਨਵਾਈਟ ਕਰਨਾ ਅਤੇ ਉਹਨਾਂ ਨੂੰ ਜਿਹੜਾ ਸਾਡੀ ਨਰੋਈ ਸਿਹਤ ਦੇ ਐਕਚੁਅਲੀ ਇਹਦੇ ਚਾਰ ਪਾਰਟ ਬੇਸਿਕਸ ਹੈ, ਮੋਟੀ ਰੋਟੀ ਧੁੰਨੀ 'ਚ ਘਿਓ, ਨਰੋਈ ਸਿਹਤ ਦੀਆਂ ਸਾਵਧਾਨੀਆਂ ਅਤੇ ਸ਼ੁੱਧ ਸਰ੍ਹੋਂ ਦਾ ਤੇਲ ਅਤੇ ਦੇਸੀ ਅਨਾਜ।
ਜੀ। ਹੂੰ। ਹੂੰ। ਜੀ। ਹੂੰ। ਹੂੰ। ਜੀ। ਜੀ।
ਇਹ ਚਾਰ ਪਾਰਟਸ ਨਾਲ ਮਿਲ ਕੇ ਸਾਡਾ ਇਹ ਨਰੋਈ ਸਿਹਤ ਕੰਪਲੀਟ ਹੁੰਦਾ।
ਮਿਸ਼ਨ ਬਣਦਾ ਜੀ।
ਤਾਂ ਉਹ ਫਿਰ ਲੋਕਾਂ ਨੂੰ ਉਹਦੇ ਬਾਰੇ ਦੱਸਣਾ ਅਤੇ ਲੋਕਾਂ ਨੇ ਉਹਨੂੰ ਅਡੋਪਟ ਕੀਤਾ ਅਤੇ ਕਰਦੇ ਕਰਾਉਂਦੇ ਉਹ ਮਤਲਬ ਤੁਸੀਂ ਇਹ ਸ਼ੁਰੂ ਤੋਂ ਹੀ ਮੰਨ ਕੇ ਚੱਲੋ ਵੀ ਜਦੋਂ ਇਹ ਸ਼ੁਰੂ ਹੋਇਆ ਸਿਕਸ ਮੰਥ ਦੇ ਅੰਦਰ ਇਹਨੇ ਸਾਰੇ ਹੱਦ ਬੰਨਾ ਟੱਪਤੇ।
ਹੂੰ। ਹੂੰ।
ਈਵਨ ਜਿਹੜੇ ਅੰਗਰੇਜ਼ ਲੋਕ ਨੇ ਘਿਓ ਨਹੀਂ ਜਾਣਦੇ ਸੀ, ਤਾਂ ਪੰਜਾਬੀਆਂ ਨੇ, ਵਰਡ ਧਿਆਨ ਨਾਲ ਨਾ, ਪੰਜਾਬੀਆਂ ਨੇ ਪੰਜਾਬੀਆਂ ਨੇ ਅੰਗਰੇਜ਼ਾਂ ਨੂੰ ਦੇਸੀ ਘਿਓ ਬਣਾਉਣਾ ਸਿਖਾਤਾ।
ਹੂੰ। ਹੂੰ। ਜੀ।
ਉਹ ਕਹਿੰਦੇ ਤੂੰ ਦੇਸੀ ਘਿਓ ਲਾ ਧੁੰਨੀ 'ਚ, ਤੇਰੀਆਂ ਪ੍ਰੋਬਲਮ ਸੋਲਵ ਹੋ ਜਾਣਗੀਆਂ।
ਹੂੰ। ਜੀ।
ਅਤੇ ਉਹਨਾਂ ਨੂੰ ਬਣਾਉਣਾ ਨਹੀਂ ਆਉਂਦਾ ਸੀ, ਉਹ ਕਹਿੰਦੇ ਵਾਈਟ ਬਟਰ ਐਵੇਂ ਐਵੇਂ ਕਰ ਘਿਓ ਬਣਾਉਣਾ। ਉਹਨਾਂ ਨੇ ਘਿਓ ਬਣਾਉਣਾ ਸਿੱਖ ਲਿਆ, ਧੁੰਨੀ 'ਚ ਲਗਾਉਣ ਲੱਗ ਗਏ।
ਹੂੰ। ਜੀ।
ਇਟਲੀ 'ਚ ਬਹੁਤ ਲੋਕ ਲਗਾਉਂਦੇ ਆ, ਜਰਮਨੀ 'ਚ ਲਗਾਉਂਦੇ ਆ।
ਹੂੰ।
ਜਿਹੜੇ ਲੋਕ ਮੈਨੂੰ ਦੱਸਦੇ ਆ ਵੀ ਅਸੀਂ ਇਹ ਲਵਾਇਆ, ਉਹ ਜਾਪਾਨ ਦੇ ਲੋਕ ਲਗਾਉਣ ਲੱਗ ਗਏ ਆ।
ਜੀ। ਹੂੰ।
ਤਾਂ ਇਹ ਮਤਲਬ ਆਲ ਓਵਰ ਵਰਲਡ 'ਚ ਫੈਲਿਆ ਹੋਇਆ।
ਜੀ। ਪਰ ਸਰ ਜਿਸ ਤਰ੍ਹਾਂ ਕਿ ਹੁਣ ਦੇਸੀ ਘਿਓ ਦੀ ਤੁਸੀਂ ਗੱਲ ਕੀਤੀ ਆ, ਸ਼ੁੱਧ ਦੇਸੀ ਘਿਓ ਤਾਂ ਮੈਨੂੰ ਲੱਗਦਾ ਮਿਲਣਾ ਬਹੁਤ ਔਖਾ ਹੋਊਗਾ, ਕਿਉਂਕਿ ਮੋਸਟਲੀ ਆਪਾਂ ਦੇਖਦੇ ਹਾਂ ਕਿ ਲੋਕ ਵੇਰਕਾ ਜਾਂ ਹੋਰ ਕਈ ਕੰਪਨੀ ਦਾ ਰੈਡੀਮੇਡ ਹੀ ਲੈ ਕੇ ਆਉਂਦੇ ਆ, ਉਹ ਵੀ ਵਰਤ ਸਕਦੇ ਆ?
ਇਹ ਮੈਂ ਲੋਕਾਂ ਦਾ ਹੀ ਛੱਡਦਾ,
ਜੀ।
ਇਸ ਸਵਾਲ ਦਾ ਜਵਾਬ ਮੈਂ ਨਹੀਂ ਦਿੰਦਾ।
ਹੂੰ।
ਅਤੇ ਦੇਸੀ ਬਾਰੇ ਮੈਂ ਜ਼ਰੂਰ ਗੱਲ ਕਰਨਾ ਚਾਹੂੰਗਾ ਵੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਦੇਸੀ ਸਰ੍ਹੋਂ ਦਾ ਤੇਲ ਜਾਂ ਦੇਸੀ ਅਨਾਜ, ਜਾਂ ਫਿਰ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਵੀ ਦੇਸੀ ਸਾਬਣ।
ਹੂੰ। ਜੀ। ਹੂੰ। ਹੂੰ।
ਨਰੋਈ ਸਿਹਤ ਮਿਸ਼ਨ ਦੇਸੀ ਸਾਬਣ ਨੂੰ ਪ੍ਰਮੋਟ ਕਰਦਾ।
ਹੂੰ।
ਦੇਸੀ ਸਾਬਣ ਜਿਹੜਾ ਅਸੀਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਕੱਪੜੇ ਧੋਣ ਲਈ ਘਰਾਂ 'ਚ ਇਸਤੇਮਾਲ ਕਰਦੇ ਸੀ, ਇਹਦਾ ਸਾਡੀ health 'ਚ ਬਹੁਤ ਵੱਡਾ ਰੋਲ ਹੈ ਦੇਸੀ ਸਾਬਣ ਦਾ।
ਜੀ। ਦੇਸੀ ਸਾਬਣ ਦਾ। ਜੀ।
ਉਹ ਜਦੋਂ ਅਸੀਂ ਸਰਫ ਆਇਆ ਅ, ਸਰਫ ਨਾ ਮਤਲਬ ਘਰ ਘਰ ਚ ਪਹੁੰਚਣਾ ਸ਼ੁਰੂ ਹੋਇਆ ਕਰੀਬਨ ਜਦੋਂ ਨੱਬੇ ਦੇ ਵਿੱਚ ਰਮਾਇਣ ਟੈਲੀਕਾਸਟ ਹੁੰਦੀ ਹੈ।
ਹੂੰ
ਉਦੋਂ ਬੜੀਆਂ ਵਧੀਆ ਵਧੀਆ ਮਸ਼ਹੂਰੀਆਂ ਆਉਂਦੀਆਂ ਸੀ।
ਜੀ।
ਇੱਕ ਦੋ ਤੁਸੀਂ ਸੁਣਾ ਦਿਓ ਕਿਹੜੀਆਂ ਕਿਹੜੀਆਂ ਆਉਂਦੀਆਂ ਸੀ, ਮੈਨੂੰ ਤਾਂ ਇੰਨਾ ਯਾਦ ਨਹੀਂ।
ਵਾਸ਼ਿੰਗ ਪਾਊਡਰ ਨਿਰਮਾ ਜ਼ਿਆਦਾ ਫੇਮਸ ਤਾਂ ਸੀ।
ਜ਼ਿਆਦਾ ਫੇਨਾ ਹੀ ਲੈਣਾ।
ਹਾਂਜੀ।
ਤਾਂ ਉਹ ਘਰ ਘਰ ਪਹੁੰਚ ਗਿਆ ਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਜਿਹੜੇ ਸਾਡੇ ਛੱਪੜ ਸਾਫ਼ ਸੁਥਰੇ ਹੁੰਦੇ ਸੀ, ਆਪਾਂ ਉਹਨਾਂ ਨੂੰ ਦੇਖੀਏ ਅੱਜ ਬੜੇ ਬੁਰੇ ਹਾਲਾਤਾਂ 'ਚ ਨੇ।
ਹੂੰ ਜੀ।
ਤਾਂ ਉਹ ਜਿਹੜਾ ਸਰਫ ਹੈ, ਇੱਕ ਕੈਮੀਕਲ ਕੰਪਾਊਂਡ ਹੈ, ਇਹ ਨਾਨ ਰਿਵਰਸੀਬਲ ਕੰਪਾਊਂਡ।
ਹੂੰ
ਇੱਕ ਵਾਰੀ ਪਾਣੀ 'ਚ ਮਿਲ ਗਿਆ, ਰਹੂਗਾ।
ਹੂੰ
ਉਹ ਚਲਾ ਗਿਆ ਸਾਡੇ ਗਰਾਊਂਡ ਵਾਟਰ 'ਚ।
ਜੀ।
ਉਹਦੇ ਨਾਲ ਸਾਡੇ ਪਾਣੀ ਦਾ ਟੇਸਟ ਖਰਾਬ ਹੋਣ ਲੱਗ ਗਿਆ।
ਹੂੰ
ਪਾਣੀ ਦਾ ਟੇਸਟ ਖਰਾਬ ਹੋਇਆ ਤਾਂ ਫਿਰ ਉਹਦੇ ਨਾਲ ਸਾਨੂੰ health ਇਸ਼ੂਜ਼, ਫਿਰ ਸਾਨੂੰ ਆਰਓ ਲਗਾਉਣਾ ਪਿਆ।
ਹੂੰ ਹੂੰ
ਹੁਣ ਆਰਓ ਵੀ ਕੰਮ ਨਹੀਂ ਕਰ ਰਹੇ, ਹੁਣ ਅੱਜਕੱਲ੍ਹ ਕੈਂਜਨ ਵਾਟਰ ਚੱਲ ਪਿਆ ਵੀ ਕੈਂਜਨ ਵਾਟਰ ਮਸ਼ੀਨ ਲਗਾਓ।
ਹੂੰ
ਤਾਂ ਇਹ ਉਹੀ ਧਰਤੀ ਹੈ ਜਿੱਥੇ ਅਸੀਂ ਹੈਂਡ ਪੰਪ ਗੇੜ ਕੇ ਪਾਣੀ ਪੀ ਲੈਂਦੇ ਸੀ।
ਜੀ।
ਕਦੇ ਕੋਈ ਇਹ ਨਹੀਂ ਕਹਿੰਦਾ ਸੀ ਵੀ ਪਾਣੀ ਸਵਾਦ ਨਹੀਂ ਹੈ, ਠੰਡਾ ਮਿੱਠਾ ਪਾਣੀ ਬੜਾ ਸਵਾਦ ਨਿਕਲਦਾ ਸੀ।
ਹੂੰ
ਅੱਜ ਅਸੀਂ ਕਲਪਨਾ ਹੀ ਨਹੀਂ ਕਰ ਸਕਦੇ ਵੀ ਹੈਂਡ ਪੰਪ ਲੱਗਿਆ ਹੋਵੇ ਤਾਂ ਉਹਨੂੰ ਗੇੜੀਏ ਤੇ ਪਾਣੀ ਪੀ ਲਈਏ ਔਰ ਸਾਨੂੰ ਤੰਗ ਨਾ ਕਰੇ।
ਹੂੰ
ਪਾਣੀ ਤਾਂ ਤੰਗ ਕਰਦਾ ਉਹ।
ਹੂੰ
ਤਾਂ ਉਹਦਾ ਰੀਜ਼ਨ ਅਸੀਂ ਜਿੰਨਾ ਮੰਨ ਲਓ ਇਹਨੂੰ ਐਨਾਲਾਈਜ਼ ਕਰਨਾ ਚਾਹੀਏ, ਸਾਡੇ ਕੋਲ ਇੱਕੋ ਇੱਕ ਜਵਾਬ ਨਿਕਲੂਗਾ ਵੀ ਇਹ ਸਰਫ ਹੈ, ਇਹਦੇ ਜ਼ਿੰਮੇਵਾਰ ਨੇ।
ਜੀ।
ਤਾਂ ਉਹਨੂੰ ਫਿਰ ਅਸੀਂ ਕਾਊਂਟਰ ਕਰਨ ਲਈ ਵੀ ਹੁਣ ਲੋਕਾਂ ਨੂੰ ਇਹਦੇ ਤੋਂ ਮੁਕਤੀ ਕਿਵੇਂ ਦਿਲਾਈ ਜਾਵੇ, ਅਸੀਂ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਤੁਸੀਂ ਦੇਸੀ ਸਾਬਣ ਲਓ, ਉਹਨੂੰ ਕੱਦੂਕਸ ਕਰੋ।
ਹੂੰ ਜੀ।
ਕੱਦੂਕਸ ਕਰਕੇ ਪਾਣੀ 'ਚ ਘੋਲ ਲਓ ਤੇ ਪਾਣੀ 'ਚ ਘੋਲ ਕੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ 'ਚ ਯੂਜ਼ ਕਰ ਲਓ, ਗਾਰੰਟੀ ਮੇਰੀ ਵੀ ਤੁਹਾਡੀ ਮਸ਼ੀਨ ਖਰਾਬ ਨਹੀਂ ਹੋਏਗੀ।
ਹੂੰ ਜੀ। ਹੂੰ
ਲੋਕਾਂ ਨੇ ਕਰਿਆ ਔਰ ਰਿਜ਼ਲਟ ਬਹੁਤ ਵਧੀਆ ਆਏ, ਕੱਪੜੇ ਬਹੁਤ ਵਧੀਆ ਸਾਫ਼ ਹੋਏ।
ਹੂੰ
ਜਿਹੜਾ ਵਧੀਆ ਮਹਿੰਗੇ ਤੋਂ ਮਹਿੰਗਾ ਸਰਫ, ਤਾਂ ਉਹਨਾਂ ਨਾਲੋਂ ਵਧੀਆ ਜ਼ਿਆਦਾ ਕੱਪੜੇ ਸਾਫ਼ ਹੋਏ।
ਹੂੰ
ਤਾਂ ਉਹ ਲੋਕਾਂ ਨੂੰ ਇਹ ਪ੍ਰੋਬਲਮ ਆਉਂਦੀ ਸੀ ਵੀ ਉਹਨਾਂ ਨੂੰ ਸਹੀ ਦੇਸੀ ਸਾਬਣ ਨਹੀਂ ਮਿਲਦਾ ਸੀ, ਚੰਗਾ ਨਹੀਂ ਮਿਲਦਾ ਸੀ, ਪਹਿਚਾਣ ਨਹੀਂ ਸੀ। ਫਿਰ ਲੇਡੀਜ਼ ਥੋੜਾ ਜਿਹਾ ਕਤਰਾਉਣ, ਸ਼ੁਰੂ ਸ਼ੁਰੂ 'ਚ ਤਾਂ ਸ਼ੌਂਕ 'ਚ ਸਾਰਿਆਂ ਨੇ ਕੀਤਾ ਸਾਲ ਡੇਢ ਸਾਲ, ਫਿਰ ਉਹ ਥੋੜਾ ਜਿਹਾ ਕਤਰਾਉਣ ਲੱਗੀਆਂ ਵੀ ਵਾਰੀ ਵਾਰੀ ਕੱਦੂਕਸ ਹੀ ਕੌਣ ਕਰੀ ਚੱਲੇ।
ਹੂੰ
ਤੇ ਅਸੀਂ ਵੀ ਇਸ ਸਮੱਸਿਆ ਦਾ ਸਮਾਧਾਨ ਲੱਭਦੇ ਸੀ ਤੇ ਫਿਰ ਅਸੀਂ ਇਹ ਬਣਾਇਆ, ਨਰੋਈ ਸਿਹਤ ਟੀਮ ਦੀ ਇਨਵੈਂਸ਼ਨ ਹੈ ਇਹ।
ਹੂੰ ਜੀ।
ਇਹ ਸਾਡਾ ਦੇਸੀ ਸਾਬਣ ਹੈ।
ਜੀ।
ਇਹ ਇੱਕ ਢੱਕਣ ਪਾਓ ਵਾਸ਼ਿੰਗ ਮਸ਼ੀਨ ਦੇ ਵਿੱਚ, ਤੁਸੀਂ ਜਿਹੜਾ ਮਰਜ਼ੀ ਕਪੜਾ ਧੋ ਲਓ। ਇਹਦਾ ਨਾਮ ਰੱਖਿਆ ਸੀ ਆਲ ਇਨ ਵਨ।
ਓਕੇ।
ਤੁਸੀਂ ਦੇਸੀ ਸਾਬਣ, ਦੇਸੀ ਆਪ ਸੌਰੀ, ਆਮ ਕੱਪੜੇ ਧੋ ਲਓ ਕਾਟਨ ਵਾਲੇ, ਰੇਸ਼ਮੀ ਧੋ ਲਓ, ਊਨੀ ਧੋ ਲਓ।
ਹੂੰ ਜੀ।
ਠੀਕ ਹੈ, ਵਾਸ਼ਿੰਗ ਮਸ਼ੀਨ ਚਾਹੇ ਤੁਹਾਡੀ ਫੁੱਲੀ ਹੈ ਤੇ ਚਾਹੇ ਸੈਮੀ ਹੈ, ਚਾਹੇ ਟੌਪ ਲੋਡ ਹੈ ਤੇ ਚਾਹੇ ਫਰੰਟ ਲੋਡ, ਜਿੱਦਾਂ ਮਰਜ਼ੀ ਇਹਨੂੰ ਯੂਜ਼ ਕਰ ਲਓ।
ਜੀ। ਹੂੰ
ਇਹਦੇ ਨਾਲ ਲੋਕਾਂ ਨੇ ਪਿੱਤਲ ਦੇ ਬਰਤਨ ਧੋ ਕੇ ਦੇਖ ਲਏ।
ਹੂੰ
ਇਹਦੇ ਨਾਲ ਲੋਕਾਂ ਨੇ ਸਿਰ ਧੋ ਕੇ ਵੀ ਦੇਖ ਲਿਆ।
ਹੂੰ
ਮੈਂ ਕਿਹਾ ਸੀ ਵੀ ਤੁਸੀਂ ਸਿਰ ਧੋਣਾ, ਮੈਂ ਹੁਣ ਨਹੀਂ ਕਹਿੰਦਾ, ਉਹਦਾ ਰੀਜ਼ਨ ਹੈ ਵੀ ਅਸੀਂ ਉਹਦੇ ਲਈ ਇੱਕ ਅਲੱਗ ਚੀਜ਼ ਬਣਾ ਰਹੇ ਹਾਂ। ਇਹਦੇ 'ਚ ਅਸੀਂ ਨਿੰਬੂ ਪਾਇਆ ਹੋਇਆ ਤੇ ਸਿਰ 'ਚੋਂ ਜ਼ਿਆਦਾ ਦੇਰ ਲਗਾਉਣਾ ਚੰਗੀ ਗੱਲ ਨਹੀਂ।
ਜੀ।
ਤਾਂ ਉਹ ਇਸ ਪਿਓਰਲੀ ਕੁਦਰਤੀ ਚੀਜ਼ਾਂ ਤੋਂ ਬਣਿਆ ਹੋਇਆ, ਸੜਕਾਂ ਤੇ ਉੱਗੀਆਂ ਚੀਜ਼ਾਂ ਤੋਂ ਬਣਿਆ ਹੋਇਆ।
ਜੀ।
ਇਹਦੇ 'ਚ ਕੋਈ ਕੈਮੀਕਲ ਨਹੀਂ ਹੈ ਕਿਸੇ ਵੀ ਕਿਸਮ ਦਾ, ਔਰ ਇਹਦਾ ਰਿਜ਼ਲਟ ਜਿਹੜਾ ਹੈ ਉਹ ਐਕਸਟਰਾਆਰਡਨਰੀ ਹੈ। ਲੋਕਾਂ ਨੇ ਕੱਪੜੇ ਧੋ ਕੇ ਦੇਖੇ, ਵੂਲਨ ਵੀ ਧੋ ਕੇ ਦੇਖ ਲਏ।
ਸਰ, ਜੇ ਸੌਖੇ ਸ਼ਬਦਾਂ 'ਚ ਆਪਾਂ ਕਹੀਏ, ਕਿਤੇ ਇਹ ਤਾਂ ਨਹੀਂ ਵੀ ਜਿਵੇਂ ਅਸੀਂ ਨੇਚਰ ਦੇ ਨਾਲ ਖਿਲਵਾੜ ਕਰ ਰਹੇ ਹਾਂ ਕਿਸੇ ਵੀ ਪਾਸੇ, ਤਾਂ ਕਰਕੇ ਅਸੀਂ ਉਹ ਸਾਰੇ ਪਰੇਸ਼ਾਨੀਆਂ, ਸਮੱਸਿਆਵਾਂ?
ਇਹ ਨਾ ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਮੇਰੀ ਬੁੱਕ ਹੈ ਨਰੋਈ ਸਿਹਤ, ਪਹਿਲਾਂ ਪ੍ਰਤੀਲਿਪੀ ਤੇ ਲਿਖੀ ਗਈ, ਫਿਰ ਉਹਨੂੰ YouTube ਤੇ Facebook ਤੇ ਸਾਂਝਾ ਕੀਤਾ ਗਿਆ, ਫਿਰ ਹਾਰਡ ਕਾਪੀਜ਼ ਦਿੱਤੀਆਂ ਗਈਆਂ।
ਤਾਂ ਉਹਦੇ 'ਚ ਮੈਂ ਇੱਕ ਆਰਟੀਕਲ ਲਿਖਿਆ ਸੀ ਕਿ ਜਿਹੜਾ ਦੇਸੀ ਹੈ, ਦਮ ਉਸੇ 'ਚ ਹੀ ਹੈ, ਦੂਜੇ ਤੱਤ ਨਹੀਂ ਹੈਗੇ।
ਹੂੰ
ਉਹਨੂੰ ਕਾਫੀ ਲੰਬਾ ਚੌੜਾ ਮੈਂ ਐਕਸਪਲੇਨ ਕੀਤਾ।
ਜੀ।
ਤਾਂ ਮੇਰੀ ਉਹ ਬੁੱਕ ਦੇ ਦੋ ਢਾਈ ਸਾਲ ਬਾਅਦ ਭਾਰਤ ਸਰਕਾਰ ਦੀ ਇੱਕ ਬਹੁਤ ਵੱਡੀ ਸੰਸਥਾ, ਮੈਂ ਨਾਮ ਭੁੱਲ ਜਾਂਦਾ ਉਹਦਾ, ਸਰਕਾਰੀ ਸੰਸਥਾ ਔਰ ਸਾਇੰਸ ਤੇ ਐਗਰੀਕਲਚਰ ਨਾਲ ਰਿਲੇਟਡ, C S A R something ਕਰਕੇ ਕੁਛ ਹੈ, ਉਹਨਾਂ ਨੇ ਆਪਣੀ ਰਿਪੋਰਟ ਪਬਲਿਸ਼ ਕੀਤੀ ਜਿਹੜੀ ਅਖਬਾਰਾਂ 'ਚ ਆਈ।
ਹੂੰ ਜੀ ਜੀ ਹੂੰ ਜੀ।
ਉਹਨਾਂ ਨੇ ਕਿਹਾ ਜੀ, ਕਹਿੰਦੇ ਸਾਡੇ ਲੋਕ ਬਿਮਾਰ ਹੋ ਰਹੇ ਨੇ ਕਿਉਂਕਿ ਸਾਡੇ ਕਣਕ ਤੇ ਚੌਲ ਦੇ ਵਿੱਚ, ਧਿਆਨ ਦੇਣਾ, ਕਣਕ ਤੇ ਚੌਲ, ਇਹ ਦੋ ਸਾਡੇ ਮੁੱਖ ਆਹਾਰ ਨੇ, ਇਹਦੇ ਵਿੱਚ ਆਇਰਨ ਔਰ ਜ਼ਿੰਕ ਨਹੀਂ ਹੈ।
ਹੂੰ ਚੌਲ, ਜੀ। ਹੂੰ ਆਇਰਨ ਔਰ ਜ਼ਿੰਕ।
ਕੀ ਨਹੀਂ ਹੈ? ਹੁਣ ਲੇਡੀਜ਼ ਦੀ ਮੇਨ ਪ੍ਰੋਬਲਮ ਕੀ ਹੈ? ਐਚ ਬੀ ਘੱਟ ਹੈ, ਆਇਰਨ ਘੱਟ ਹੈ, ਤੁਹਾਡਾ ਐਚ ਬੀ ਘੱਟ ਹੋਏਗਾ।
ਹੂੰ ਬਿਲਕੁਲ। ਹੂੰ
ਜ਼ਿੰਕ ਦੇ ਨਾਲ ਰਿਲੇਟਡ ਪ੍ਰੋਬਲਮਸ, ਉਹ ਡਾਕਟਰ ਹੁਣ ਜ਼ਿੰਕ ਦੀਆਂ ਦਵਾਈਆਂ ਦੇਣ ਲੱਗੇ ਨੇ।
ਹੂੰ
ਤਾਂ ਐਸੇ ਤਰ੍ਹਾਂ food ਦੇ ਵਿੱਚ ਬਹੁਤ ਸਾਰੇ ਤੱਤ ਗੁੰਮ ਹੋ ਗਏ ਨੇ। ਕਿਉਂ ਗੁੰਮ ਹੋ ਗਏ ਨੇ? ਕਿਉਂਕਿ ਉਹ ਹਾਈਬ੍ਰਿਡ ਨੇ। ਹੁਣ ਪੂਰੀ ਦੁਨੀਆ 'ਚ ਹਾਈਬ੍ਰਿਡ ਬੀਜਿਆ ਜਾਂਦਾ,
ਹੂੰ
ਅਮਰੀਕਾ ਦੇ ਹਾਈਬ੍ਰਿਡ ਬੀਜਿਆ ਜਾਂਦਾ, ਉਹਨਾਂ ਕੋਲ ਸਾਡੇ ਨਾਲੋਂ ਕਿਤੇ ਜ਼ਿਆਦਾ ਵੱਡੀਆਂ ਲੈਬ ਫੈਸਿਲਿਟੀਜ਼ ਨੇ।
ਜੀ।
ਉਹਨਾਂ ਨੇ ਹਾਈਬ੍ਰਿਡ ਬਣਾਏ, ਬਿਮਾਰੀਆਂ ਹੋਈਆਂ, ਉਹਨਾਂ ਨੇ ਬਿਮਾਰੀਆਂ ਦਾ ਇਲਾਜ ਕਰਨ ਲਈ ਮਸ਼ੀਨਾਂ ਜਾਂ ਦਵਾਈਆਂ ਬਣਾਈਆਂ।
ਹੂੰ
ਉਹਨਾਂ ਨੇ ਕਦੇ ਇਸ ਗੱਲ ਨੂੰ ਨਹੀਂ ਸਮਝਿਆ ਵੀ ਸਾਡੀ ਕਣਕ ਦੇ ਵਿੱਚ ਤੱਤ ਨਹੀਂ ਹੈਗੇ।
ਹੂੰ
ਇੱਥੇ ਮੇਰੇ ਨਰੋਈ ਸਿਹਤ ਪਬਲਿਸ਼ ਹੋਣ ਤੋਂ, ਉਹਦੇ ਫੇਮਸ ਹੋਣ ਦੇ ਦੋ ਸਾਲ ਢਾਈ ਸਾਲ ਬਾਅਦ ਸਾਡੀ ਗਵਰਨਮੈਂਟ ਦੀ ਸੰਸਥਾ ਕਹਿੰਦੀ ਹੈ ਵੀ ਸਾਡੀ ਕਣਕ ਤੇ ਉਹਦੇ 'ਚ ਚੌਲ, ਇਹ ਸਿਰਫ ਇੰਡੀਆ 'ਚ ਹੀ ਰਿਸਰਚ ਹੋਈ ਹੈ, ਮੰਨ ਕੇ ਚੱਲੋ।
ਹੂੰ ਹੂੰ ਹੂੰ
ਮੇਰੇ ਕੋਲ ਬਿਨਾਂ ਲੈਬ ਦੇ ਹੋਈ ਹੈ, ਉਹਨਾਂ ਕੋਲ ਲੈਬ ਦੇ ਨਾਲ ਉਹਨਾਂ ਨੇ ਕਰਤੀ, ਮੇਰੀ ਗੱਲ ਦੇ ਉੱਤੇ ਮੋਹਰ ਲਗਾ ਦਿੱਤੀ ਹੋਈ ਹੈ।
ਜੀ।
ਤੇ ਤੁਸੀਂ ਉਹਨੂੰ ਸਰਚ ਕਰਨਾ ਚਾਹੋ ਵੀ ਸਾਡੀ ਕਣਕ ਤੇ ਚੌਲ 'ਚ ਜ਼ਿੰਕ ਨਹੀਂ, ਤਾਂ ਗੂਗਲ ਦੇ ਉੱਪਰ ਸਰਚ ਕਰੋ, ਤੁਹਾਨੂੰ ਸਾਡੇ ਗਵਰਨਮੈਂਟ ਦੀ ਰਿਪੋਰਟ ਮਿਲ ਜਾਏਗੀ।
ਹੂੰ ਜੀ।
ਮੈਂ ਇਹ ਗੱਲ ਲਿਖੀ ਹੈ, ਇਹ ਲੱਭਣਾ ਚਾਹੋ ਪ੍ਰਤੀਲਿਪੀ ਐਪ ਉੱਪਰ ਹੈ ਜਾਂ ਮੇਰੀ ਬੁੱਕ ਉੱਪਰ ਹੈ ਜਿਹੜੀ ਚਾਰ ਪੰਜ ਸਾਲ ਪਹਿਲਾਂ ਲਿਖੀ ਗਈ ਹੈ, ਮਿਲ ਜਾਏਗੀ।
ਹੂੰ ਜੀ।
ਤਾਂ ਸਾਨੂੰ ਦੇਸੀ ਵੱਲ ਜਾਣਾ ਚਾਹੀਦਾ, ਸਾਡੇ ਕਿਸਾਨਾਂ ਨੂੰ ਦੇਸੀ ਵੱਲ ਜਾਣਾ ਚਾਹੀਦਾ।
ਹੂੰ
ਇਹ ਨਰੋਈ ਸਿਹਤ ਮਿਸ਼ਨ ਬਹੁਤ ਲੰਬੇ ਚੌੜੇ ਆਸਪੈਕਟ ਨਾਲ ਚੱਲ ਰਿਹਾ।
ਜੀ।
ਉਹਦੇ ਦੇਸੀ ਚੀਜ਼ਾਂ ਨੂੰ ਵਾਪਸ ਲੈਣਾ, ਦੇਸੀ ਬੀਜਾਂ ਨੂੰ।
ਹੂੰ
ਹੈਗੇ ਤਾਂ ਇਹ ਨੈਚੁਰਲ ਬੀਜ ਨੇ, ਨੈਚੁਰਲ ਮਤਲਬ ਕੁਦਰਤੀ।
ਹੂੰ ਜੀ।
ਇਹ ਹੈ ਚੌਵੀ ਕੈਰਟ ਸੋਨਾ,
ਹੂੰ
ਠੀਕ ਹੈ ਜੀ, ਇਹਨੂੰ ਪਾਲਿਸ਼ ਦੀ ਲੋੜ ਹੀ ਨਹੀਂ ਹੈ, ਇਹ ਸੋਨਾ ਹੈ, ਸੋਨਾ ਹੀ ਰਹੂਗਾ।
ਜੀ। ਹੂੰ
ਤੇ ਸਾਡੇ ਕਿਸਾਨਾਂ ਨੂੰ ਮੈਂ ਇਹ ਕਹਿੰਦਾ ਵੀ ਇਹਨੂੰ ਬੀਜੋ, ਪਹਿਲਾਂ ਸ਼ੁਰੂਆਤ ਆਪਣੇ ਪਰਿਵਾਰ ਲਈ ਕਰੋ, ਉਸ ਤੋਂ ਬਾਅਦ ਲੋਕਾਂ ਲਈ ਕਰੋ।
ਜੀ।
ਕਸਟਮਰ ਤੁਹਾਡੇ ਲਈ ਰੈਡੀ ਨੇ, ਤੁਸੀਂ ਬੀਜੋ, ਨਰੋਈ ਸਿਹਤ ਟੀਮ ਤੁਹਾਡਾ ਕਸਟਮਰ ਨਾਲ ਲਿੰਕ ਕਰਵਾਏਗੀ, ਅਗਲਾ ਤੁਹਾਡੇ ਘਰੋਂ ਲੈ ਕੇ ਜਾਏਗਾ।
ਹੂੰ ਓਕੇ। ਜੀ।
ਸਾਡੇ ਕਹਿਣ ਤੇ ਲੋਕ ਦੇਸੀ ਸਬਜ਼ੀਆਂ ਬੀਜਦੇ ਨੇ, ਖਾਂਦੇ ਨੇ, ਸਵਾਦ ਲੈਂਦੇ ਨੇ।
ਹੂੰ ਹੂੰ
ਤਾਂ ਇਹ ਸਾਰਾ ਕੁਝ ਜਦੋਂ ਤੁਸੀਂ ਨੈਚੁਰਲ ਜੋ ਹੈ, ਹੁਣ ਸਾਡੀ ਮਜਬੂਰੀ ਹੈ ਵੀ ਨੈਚੁਰਲ ਵਰਡ ਹੋਰ ਲੋਕ ਇਸਤੇਮਾਲ ਕਰ ਚੁੱਕੇ ਨੇ, ਆਰਗੈਨਿਕ ਵਰਡ ਕੋਈ ਹੋਰ ਲੋਕ ਇਸਤੇਮਾਲ ਕਰ ਚੁੱਕੇ ਨੇ, ਅਸੀਂ ਇਹ ਦੋਵੇਂ ਸ਼ਬਦ ਇਸਤੇਮਾਲ ਨਹੀਂ ਕਰ ਸਕਦੇ।
ਹੂੰ
ਅਸੀਂ ਇਹਨੂੰ ਦੇਸੀ ਦਾ ਨਾਮ ਦਿੱਤਾ ਤੇ ਇਹਨੂੰ ਦੇਸੀ ਦੇ ਨਾਲ ਲੈ ਕੇ ਚੱਲੋ ਵੀ ਇਹ ਦੇਸੀ ਬੀਜ ਨੇ।
ਹੂੰ
ਤੇ ਜੇ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਔਰ ਇਹਨੂੰ ਅੱਗੇ ਲੈ ਕੇ ਜਾਂਦੇ ਹੋ ਤਾਂ ਮੈਂ ਤੁਹਾਨੂੰ ਫਿਰ ਬਹੁਤ ਅੱਗੇ ਲੈ ਕੇ ਜਾਵਾਂਗਾ, ਇਹ ਮੈਂ ਯਕੀਨ ਦਵਾਨਾ, ਕਿਉਂਕਿ ਮੈਂ ਅਕਾਊਂਟਸ ਨਾਲ ਰਿਲੇਟਡ ਪਰਸਨ ਹਾਂ।
ਜੀ।
ਅਕਾਊਂਟਸ, ਇਕਨੋਮਿਕਸ ਔਰ ਆਡਿਟ।
ਜੀ।
ਇਹ ਮੇਰੀ ਜੌਬ ਹੈ।
ਬਿਲਕੁਲ, ਨਰੋਈ ਸਿਹਤ ਮਿਸ਼ਨ ਦੇ ਤਹਿਤ ਜਿੱਥੇ ਅਸੀਂ ਦੇਸੀ ਚੀਜ਼ਾਂ ਦੇ ਨਾਲ ਜੁੜ ਕੇ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ, ਬਾਕੀ ਜਿਹੜੇ ਲੋਕ ਇਹਦੇ ਨਾਲ ਜੁੜਨਾ ਚਾਹੁੰਦੇ ਨੇ, ਪ੍ਰੋਫੈਸ਼ਨਲੀ ਵੀ ਇਸ ਨੂੰ ਅਡਾਪਟ ਕਰ ਸਕਦੇ ਨੇ। ਤੇ ਸਰ ਇਹ ਦਾਅਵਾ ਕਰ ਰਹੇ ਨੇ ਕਿ ਵਾਕਈ ਉਹ ਜਿਹੜੇ ਲੋਕ ਇਹਨਾਂ ਦੇ ਨਾਲ ਜੁੜਨਗੇ, ਉਹਨਾਂ ਨੂੰ ਬਹੁਤ ਅੱਗੇ ਲੈ ਕੇ ਜਾਣਗੇ। ਸਰ, ਤੁਸੀਂ ਸਾਡੇ ਨਾਲ ਸਟੂਡੀਓ 'ਚ ਜੁੜੇ, ਮੈਡਮ ਸੁਖਪਾਲ, ਅ, ਤੁਸੀਂ ਵੀ ਬਹੁਤ ਬਹੁਤ ਧੰਨਵਾਦ।